U P I transaction ਤਾਂ ਆਪਾਂ ਸਾਰੇ ਕਰਦੇ ਹਾਂ। ਲਗਭਗ ਹਰ ਕੋਈ ਅੱਜ ਦੇ ਜਿਹੜੇ ਕਿ ਟੈਕਨੋਲੋਜੀ ਯੁੱਗ ਵਿੱਚ ਯੂ ਪੀ ਆਈ ਤੋਂ ਲਾਹਾ ਪੂਰਾ ਲੈਂਦਾ ਪਿਆ, ਚਾਹੇ ਉਹ ਕੋਈ ਵੀ ਐਪ ਹੋਵੇ, ਚਾਹੇ ਉਹ ਬੈਂਕ ਦੀ ਐਪ ਤੋਂ ਕਰਦਾ ਹੋਵੇ। ਯੂ ਪੀ ਆਈ ਟ੍ਰਾਂਜੈਕਸ਼ਨ ਤਾਂ ਹਰ ਕੋਈ ਕਰਦਾ ਹੈਗਾ। ਪਰ ਇੱਕ ਗੱਲ ਯੂ ਪੀ ਆਈ ਨੇ ਬਹੁਤ ਹੀ ਜ਼ਿਆਦਾ ਹੁਣ ਚੰਗੀ ਲਾਂਚ ਕੀਤੀ ਹੈ, pre approval credit limit. Pre approval credit limit ਹੈ ਕੀ ਆ, ਮੈਂ ਇਸ ਵੀਡੀਓ ਵਿੱਚ ਤੁਹਾਨੂੰ ਦੱਸਣਾ ਚਾਹੁੰਦਾ ਹਾਂ। ਜਿਵੇਂ ਕਿ ਤੁਹਾਡੇ ਸੇਵਿੰਗ ਖਾਤੇ, ਕਿਸੇ ਵੀ ਖਾਤੇ 'ਚ, ਜਿਵੇਂ ਤੁਸੀਂ ਯੂ ਪੀ ਆਈ ਰਾਹੀਂ ਟ੍ਰਾਂਜੈਕਸ਼ਨ ਕਰਦੇ ਹੋ, ਮਤਲਬ ਕਿ ਗੂਗਲ ਪੇ ਰਾਹੀਂ ਕਿਸੇ ਵੀ ਤਰ੍ਹਾਂ ਦੀ ਕੋਈ ਪੇਮੈਂਟ ਕਰਦੇ ਹੋ, ਹੈ ਨਾ? ਮੰਨ ਕੇ ਚੱਲੋ ਕਿ ਜਦੋਂ ਤੁਹਾਡੇ ਖਾਤੇ 'ਚ ਪੈਸੇ ਹੁੰਦੇ ਆ ਤਾਂ ਹੀ ਤੁਸੀਂ ਯੂ ਪੀ ਆਈ ਪੇਮੈਂਟ ਕਰ ਚੁ ਕਰ ਸਕਦੇ ਹੋ। ਜੇ ਤੁਹਾਡੇ ਖਾਤੇ 'ਚ ਪੈਸੇ ਨਹੀਂ ਹੁੰਦੇ ਸੀਗੇ ਤਾਂ ਤੁਸੀਂ ਯੂ ਪੀ ਆਈ ਪੇਮੈਂਟ ਨਹੀਂ ਕਰ ਸਕਦੇ ਸੀਗੇ। ਪਰ ਇੱਥੇ ਹੀ ਇੱਕ ਯੂ ਪੀ ਆਈ ਨੇ ਨਵਾਂ ਆਪਣਾ ਫੀਚਰ ਲਾਂਚ ਕੀਤਾ, ਜਿਹਦਾ ਨਾਮ ਹੈ U P I credit limit pay later. ਕਹਿਣ ਦਾ ਮਤਲਬ ਕੀ ਹੈਗਾ ਕਿ ਜਦੋਂ ਤੁਸੀਂ ਕਿਸੇ ਵੀ ਸ਼ੋਪ 'ਤੇ ਕੋਈ ਚੀਜ਼ ਖਰੀਦਣ ਲਈ ਜਾਂਦੇ ਹੋਵੋਗੇ ਜਾਂ ਕਿਸੇ ਵੀ ਪਰਚੇਜ ਕਰਨ ਜਾਂਦੇ ਹੋ, ਜਦੋਂ ਤੁਹਾਡੇ ਖਾਤੇ 'ਚ ਪੈਸੇ ਹੈ ਨਹੀਂ ਤਾਂ ਤੁਹਾਨੂੰ ਬੈਂਕ ਬੈਂਕ ਵੱਲੋਂ ਇੱਕ ਕ੍ਰੈਡਿਟ ਲਿਮਟ ਸੈਂਕਸ਼ਨ ਕੀਤੀ ਜਾਵੇਗੀ, ਜਿਹਦੇ ਵਿੱਚੋਂ ਤੁਸੀਂ ਪੈਸੇ ਚੱਕ ਸਕਦੇ ਹੋ। ਜੇ ਤੁਹਾਡੇ ਖਾਤੇ 'ਚ ਪੈਸੇ ਹੈ ਨਹੀਂ ਤਾਂ ਤੁਸੀਂ ਉੱਥੋਂ ਚੱਕ ਕੇ ਯੂ ਪੀ ਆਈ ਪੇਮੈਂਟ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ ਜਿਹੜਾ ਫੀਚਰ ਹੈਗਾ ਯੂ ਪੀ ਆਈ ਵੱਲੋਂ ਲਾਂਚ ਕੀਤਾ ਗਿਆ ਹੈਗਾ। ਹੁਣ ਜਿਹੜਾ ਇਹ ਫੀਚਰ ਲਾਂਚ ਕੀਤਾ ਗਿਆ, ਜਿਹੜੀ ਪ੍ਰੀ ਅਪਰੂਵਲ ਕ੍ਰੈਡਿਟ ਲਿਮਟ ਹੈਗੀ, ਇਹ ਹੈ ਕੀ? ਜਿਵੇਂ ਕਿ ਤੁਹਾਡੇ ਕੋਲ ਇੱਕ ਕਿਸੇ ਵੀ ਬੈਂਕ ਦਾ ਕ੍ਰੈਡਿਟ ਕਾਰਡ ਹੁੰਦਾ, ਉਹਦਾ ਪੰਤਾਲੀ ਦਿਨਾਂ ਬਾਅਦ ਬਿੱਲ ਬਣਦਾ ਹੁੰਦਾ। ਸੇਮ ਇਸ ਤਰ੍ਹਾਂ ਦੀ ਤੁਹਾਨੂੰ ਇੱਕ ਕ੍ਰੈਡਿਟ ਕਾਰਡ ਲਿਮਟ ਦਿੱਤੀ ਜਾਏਗੀ, ਜਿਹਦਾ ਕਿ ਬਿੱਲ ਪੰਤਾਲੀ ਦਿਨਾਂ ਬਾਅਦ ਬਣੇਗਾ। ਹੁਣ ਜਿਹੜਾ ਇਹ ਕ੍ਰੈਡਿਟ ਲਿਮਟ ਹੈਗੀ, ਯੂ ਪੀ ਆਈ ਕ੍ਰੈਡਿਟ ਲਿਮਟ ਹੈਗੀ ਹੈ, ਤੁਸੀਂ ਇਹ ਲੈ ਕਿਵੇਂ ਸਕਦੇ ਹੋ? ਸਭ ਤੋਂ ਪਹਿਲਾਂ ਆਰ ਬੀ ਆਈ ਦੇ ਜਿਹੜੇ ਅਧੀਨ ਬੈਂਕ ਆਉਂਦੇ ਆ, ਕੁਛ ਬੈਂਕਾਂ ਨੇ ਇਹ ਫੀਚਰ ਯੂ ਪੀ ਆਈ ਦੇ ਲਾਂਚ ਕੀਤੀ ਹੈ, ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾਂ ਦੋ ਜਿਹੜੇ ਹੈਗੇ ਆ ਪ੍ਰਾਈਵੇਟ ਬੈਂਕ ਹੈਗੇ ਆ। ਇਹਨਾਂ ਵਿੱਚੋਂ Axis bank, I C I C bank ਜਿਹੜਾ ਹੈਗਾ ਤੁਹਾਨੂੰ ਕ੍ਰੈਡਿਟ ਲਿਮਟ ਸੈਂਕਸ਼ਨ ਕਰਕੇ ਦਿੰਦਾ। ਇਹਦੇ ਲਈ ਤੁਹਾਡਾ ਖਾਤਾ ਆਈ ਸੀ ਆਈ ਸੀ ਜਾਂ ਐਕਸਿਸ ਬੈਂਕ 'ਚ ਹੋਣਾ ਚਾਹੀਦਾ। ਜਿਹੜੇ ਸਰਕਾਰੀ ਖੇਤਰ ਦੇ ਬੈਂਕ ਹੈਗੇ ਆ, ਇਹਨਾਂ ਵਿੱਚੋਂ ਟੌਪ 'ਤੇ ਹੈਗਾ ਆਪਣਾ ਸਟੇਟ ਬੈਂਕ ਆਫ ਇੰਡੀਆ, ਯਾਨੀ ਕਿ S B I. S B I, city union bank ਹੋ ਗਿਆ, ਠੀਕ ਹੈ, ਪੰਜਾਬ ਨੈਸ਼ਨਲ ਬੈਂਕ ਹੋ ਗਿਆ, ਕੁਛ ਇੱਕ ਦੋ ਬੈਂਕ ਹੋਰ ਸੀਗਾ, ਕੁੱਲ ਸੱਤ ਅੱਠ ਬੈਂਕ ਹੈਗੇ ਆ ਜਿਨ੍ਹਾਂ ਨੇ ਇਹ ਫੀਚਰ ਲਾਂਚ ਕੀਤੇ ਆ। ਐਚ ਡੀ ਐਫ ਸੀ ਨੇ ਹਜੇ ਇਹ ਕ੍ਰੈਡਿਟ ਲਿਮਟ ਅਪਰੂਵਲ ਨਹੀਂ ਕੀਤੀ ਲੋਕਾਂ ਨੂੰ, ਹਜੇ ਉਹਦਾ ਵਰਕ ਚੱਲਦਾ ਪਿਆ। ਪਰ ਮੈਨੂੰ ਲੱਗਦਾ ਬਹੁਤ ਜਲਦੀ ਸਾਰੀ ਬੈਂਕਾਂ ਹੀ ਇਸ U P I credit limit the line 'ਚ ਆ ਜਾਣਗੀਆਂ। ਹੁਣ ਤੁਸੀਂ ਵੀ ਇਸ ਸਕੀਮ ਦਾ ਵੱਧ ਤੋਂ ਵੱਧ ਲਾਹਾ ਲੈਣਾ ਹੈ। ਲਾਹਾ ਕਿਵੇਂ ਲੈਣਾ? ਕਿ ਜੇ ਤੁਹਾਡਾ ਖਾਤਾ Axis bank, I C I C bank, Punjab national bank 'ਚ ਜਾਂ ਕਿ ਕਿਸੇ ਹੋਰ ਸਰਕਾਰੀ ਬੈਂਕ, ਜਿਵੇਂ ਕਿ ਪੰਜਾਬ ਨੈਸ਼ਨਲ ਬੈਂਕ ਜਾਂ ਐਸ ਬੀ ਆਈ ਬੈਂਕ 'ਚ ਹੈਗਾ, ਤੁਸੀਂ ਬੈਂਕ ਖਾ ਉੱਥੇ ਜਾਣਾ ਹੈ। ਬੈਂਕ 'ਚ ਜਾ ਕੇ ਤੁਸੀਂ ਉਹਨਾਂ ਨੂੰ ਕਹਿਣਾ ਕਿ ਜੇ ਮੈਂ ਨਾ ਜੀ ਆਪਣੇ ਇਸ ਅਕਾਊਂਟ 'ਤੇ U P I pre approval credit limit ਲੈਣਾ ਚਾਹੁੰਦਾ, U P I credit limit ਲੈਣਾ ਚਾਹੁੰਦਾ, ਬਸ ਇੰਨਾ ਕਹਿ ਦਿਓ। ਉਹ ਤੁਹਾਡੇ ਤੋਂ ਕੁਛ ਡਾਕੂਮੈਂਟ ਮੰਗਣਗੇ, ਜਿਵੇਂ ਕਿ ਤੁਹਾਡਾ ਆਧਾਰ ਕਾਰਡ ਦੀ ਫੋਟੋ ਕਾਪੀ, ਪੈਨ ਕਾਰਡ ਦੀ ਫੋਟੋ ਕਾਪੀ, ਤੁਹਾਡੀਆਂ ਦੋ ਤਿੰਨ ਫੋਟੋਆਂ, ਇੱਕ ਤੁਹਾਨੂੰ ਫਾਰਮ ਦੇ ਦੇਣਗੇ। ਨਾਲ ਤੁਹਾਨੂੰ ਆਖਣਗੇ ਕਿ ਤੁਹਾਡਾ ਇਨਕਮ ਦਾ ਪ੍ਰੂਫ ਇਹਦੇ ਨਾਲ ਲਾਓ। ਹੁਣ ਇਨਕਮ ਦਾ ਪ੍ਰੂਫ ਤੁਸੀਂ ਨਾਲ ਕੀ ਲਾਉਂਗੇ?
ਤੁਹਾਡੇ ਕੋਲ ਤਾਂ ਇਨਕਮ ਦਾ ਕੋਈ ਸਾਧਨ ਹੈ ਨਹੀਂ ਸੀ। ਉਹਦੇ ਜਗ੍ਹਾ ਤੁਸੀਂ ਜਿਹੜੇ ਆਪਣੇ ਖਾਤੇ 'ਚ ਆਪਾਂ ਲੈਣ ਦੇਣ ਕਰਦੇ ਹੈਗੇ ਆ, ਕ੍ਰੈਡਿਟ ਡਿਪੋਜ਼ਿਟ ਜਿਹੜਾ ਹੁੰਦਾ ਸੀ ਆਪਣੇ ਅਕਾਊਂਟ ਵਿੱਚ, ਉਹ ਤੁਸੀਂ ਉਹਦੀ ਸਟੇਟਮੈਂਟ ਨਾਲ ਲਾ ਦਿਓ। ਉਹਦੇ ਜਦੋਂ ਤੁਸੀਂ ਸਟੇਟਮੈਂਟ ਨਾਲ ਲਾਤੀ, ਉਹਦੇ ਆਧਾਰ 'ਤੇ ਬੈਂਕ ਤੁਹਾਨੂੰ ਪੰਜਾਹ ਹਜ਼ਾਰ ਜਾਂ ਇੱਕ ਲੱਖ ਦੇ ਆਸੇ-ਪਾਸੇ ਤੁਹਾਨੂੰ ਕ੍ਰੈਡਿਟ ਲਿਮਟ ਦੇ ਦੇਗਾ। ਤੁਹਾਡਾ ਜਦੋਂ ਜੀਅ ਕੀਤਾ ਤੁਸੀਂ ਉਹ ਕ੍ਰੈਡਿਟ ਲਿਮਟ ਯੂਜ਼ ਕਰਨੀ ਹੈ, ਬਿਨਾਂ ਤੁਹਾਡੇ ਖਾਤੇ 'ਚ ਪੈਸੇ ਹੈ ਨਹੀਂ, ਤੁਸੀਂ ਉੱਥੋਂ ਚੱਕ ਲਓ। ਬੈਂਕ ਦੀ ਕ੍ਰੈਡਿਟ ਲਿਮਟ ਹੈ ਨਹੀਂ, ਤੁਹਾਡੇ U P I credit limit ਹੈਗੀ ਆ, ਉੱਥੋਂ ਚੱਕ ਲਓ। ਉੱਥੋਂ ਕੀ ਕਰਨਾ ਕਿ ਜਦੋਂ ਤੁਹਾਨੂੰ ਲੋੜ ਹੈਗਾ ਦਸ ਹਜ਼ਾਰ ਦੀ, ਤਾਂ ਦਸ ਹਜ਼ਾਰ ਤੁਸੀਂ ਵਰਤ ਲਓ। ਜੇ ਤੁਸੀਂ ਦਸ ਹਜ਼ਾਰ ਰੁਪਇਆ ਵਰਤਿਆ, ਉਹ ਦਸ ਹਜ਼ਾਰ ਹਜ਼ਾਰ ਰੁਪਇਆ ਤੁਸੀਂ ਪੰਤਾਲੀ ਦਿਨਾਂ ਬਾਅਦ ਇੱਕ ਬਿੱਲ ਬਣਨਾ ਹੈ। ਬਿੱਲ ਜਿਹੜਾ ਪੰਤਾਲੀ ਦਿਨਾਂ ਬਾਅਦ ਦਸ ਹਜ਼ਾਰ ਦਾ ਬਣੂਗਾ, ਉਹ ਵਿਦ ਕੁਛ ਅਮਾਊਂਟ ਉੱਤੇ ਹੋਊਗਾ, ਮਤਲਬ ਕਿ ਦਸ ਹਜ਼ਾਰ ਦੋ ਸੌ ਹੋ ਜੇ, ਦਸ ਹਜ਼ਾਰ ਪੰਜ ਸੌ ਹੋ ਜੇ, ਤੁਸੀਂ ਦਸ ਹਜ਼ਾਰ ਪੰਜ ਸੌ ਰੁਪਇਆ ਪੰਤਾਲੀ ਦਿਨਾਂ ਦੇ ਵਿੱਚ ਵਿੱਚ ਬੈਂਕ ਨੂੰ ਵਾਪਸ ਦੇਣਾ, ਠੀਕ ਹੈ। ਬਹੁਤ ਹੀ ਵਧੀਆ ਸੁਵਿਧਾ ਦਿੱਤੀ ਗਈ ਹੈ। ਮਤਲਬ ਕਿ ਹੁਣ ਤੁਹਾਨੂੰ ਜੇ ਤੁਹਾਡੇ ਕੋਲ ਪੈਸੇ ਹੈ ਨਹੀਂ ਸੀਗੇ ਤੁਹਾਡੇ ਖਾਤੇ 'ਚ, ਤਾਂ ਹੁਣ ਤੁਹਾਨੂੰ ਕਿਸੇ ਤੋਂ ਮੰਗਣ ਦੀ ਲੋੜ ਹੈ ਨਹੀਂ। ਤੁਸੀਂ ਆਪਣੇ ਬੈਂਕ ਜਾਓ, ਬੈਂਕ ਜਾ ਕੇ ਉਹਨਾਂ ਨੂੰ ਕਹੋ ਜੀ ਮੈਨੂੰ ਆਹ ਕ੍ਰੈਡਿਟ ਲਿਮਟ ਸੈਂਕਸ਼ਨ ਕਰਕੇ ਦੇ ਦਿਓ। ਤੁਹਾਡੀ ਰਿਕੁਆਇਰਮੈਂਟ ਅਨੁਸਾਰ ਜਿੰਨੇ ਵੀ ਪੰਜਾਹ ਹਜ਼ਾਰ, ਵੀਹ ਹਜ਼ਾਰ, ਭਾਵੇਂ ਤੁਹਾਨੂੰ ਪੱਚੀ ਹਜ਼ਾਰ ਦੇ ਹੀ ਮਿਲੇ, ਚੁੱਪ ਕਰਕੇ ਤੁਸੀਂ ਲੈ ਲਓ, ਕਿਉਂਕਿ ਬਹੁਤ ਵਧੀਆ ਸਕੀਮ ਹੈਗੀ ਹੈ ਜਿਹੜੀ ਕਿ ਪੰਤਾਲੀ ਦਿਨਾਂ ਬਾਅਦ ਪੇਮੈਂਟ ਕਰਨੀ ਹੈ। ਜਦੋਂ ਆਪਾਂ ਕਿਸੇ ਤੋਂ ਪੈਸੇ ਮੰਗਦੇ ਸੀਗੇ, ਪਹਿਲਾਂ ਗੱਲ ਤਾਂ ਅਗਲਾ ਪੈਸੇ ਦਿੰਦਾ ਨਹੀਂ ਸੀਗਾ, ਕਿਉਂਕਿ ਅਗਲੇ ਕੋਲ ਹੀ ਮੋਸਟਲੀ ਅੱਜ ਕੱਲ੍ਹ ਹਰ ਘਰ ਨਾ ਰੋਟੀ ਵਿਲਾਏ, ਕਿਸੇ ਕੋਲ ਇੰਨੇ ਪੈਸੇ ਹੈ ਨਹੀਂ। ਹੁਣ ਕੀ ਕਰਨਾ ਕਿ ਜਦੋਂ ਤੁਹਾਨੂੰ ਪੈਸੇ ਦੀ ਲੋੜ ਪਈ, ਜੇ ਤੁਹਾਡੇ ਖਾਤੇ 'ਚ ਪੈਸੇ ਹੈ ਨਹੀਂ, ਤਾਂ ਤੁਸੀਂ ਚਾਹੁੰਦੇ ਹੋ ਕਿ ਫਲਾਨੀ ਚੀਜ਼ ਮੈਂ ਖਰੀਦਾਂ ਜਾਂ ਮੈਂ ਕੋਈ ਚੀਜ਼ ਮਤਲਬ ਖਾਣ ਪੀਣ ਦਾ ਸਮਾਨ, ਮੈਂ ਕੋਈ ਖਾਣਾ ਪੀਣਾ ਹੈਗਾ, ਤਾਂ ਤੁਸੀਂ ਕੀ ਕਰਨਾ, ਖਾਤੇ 'ਚ ਪੈਸੇ ਹੈ ਨਹੀਂ, ਕੋਈ ਗੱਲ ਨਹੀਂ, ਕਿਸੇ ਤੋਂ ਮੰਗਣੇ ਨਹੀਂ। ਤੁਹਾਡੇ ਹੁਣ ਜਿਹੜੀ ਤੁਸੀਂ ਸੈਂਕਸ਼ਨ ਲੈਟਰ ਆਪਣੀ ਬੈਂਕ ਤੋਂ ਕਰਵਾਓਗੇ, U P I credit limit, U P I credit limit, ਠੀਕ ਹੈ, ਤੁਸੀਂ ਉਹਦਾ ਹੁਣ ਤੁਸੀਂ ਪੂਰੀ ਤਰ੍ਹਾਂ ਲਾਹਾ ਲੈ ਸਕਦੇ ਹੋ। ਬੈਂਕ ਹੀ ਤੁਹਾਨੂੰ ਸੈਂਕਸ਼ਨ ਕਰਕੇ ਦੇਗਾ। ਉਸ ਤੋਂ ਬਾਅਦ ਤੁਸੀਂ ਇਹਨੂੰ ਆਪਣੇ ਗੂਗਲ ਪੇ ਨਾਲ ਐਡ ਕਰੋ, ਪੇਟੀਐਮ ਨਾਲ ਐਡ ਕਰੋ, ਜਿਸ ਨਾਲ ਮਰਜ਼ੀ ਐਡ ਕਰੋ, ਤੁਸੀਂ ਇਹਦਾ ਲਾਹਾ ਲੈ ਸਕਦੇ ਹੈਗੇ ਹੋ। ਬਸ ਕੁਛ ਇੰਨਾ ਧਿਆਨ ਰੱਖਿਓ ਕਿ ਜਿਹੜਾ ਤੁਸੀਂ ਪੇਮੈਂਟ, ਜੇ ਤੁਹਾਡੀ ਪੰਜਾਹ ਹਜ਼ਾਰ ਦੀ ਲਿਮਟ ਆ, ਪੰਜਾਹ ਹਜ਼ਾਰ ਦੀ ਲਿਮਟ ਤੋਂ ਜੇ ਤੁਸੀਂ ਦਸ ਹਜ਼ਾਰ ਰੁਪਇਆ ਵਰਤਿਆ, ਤਾਂ ਦਸ ਹਜ਼ਾਰ ਰੁਪਇਆ ਵਿਦ ਕੁਛ ਚਾਰਜਸ ਉੱਤੇ, ਕਿਉਂਕਿ ਇਹਦੇ ਚਾਰਜਸ ਵੀ ਹੈਗੇ ਆ, ਫਰੀ ਨਹੀਂ ਦਿੱਤੀ ਹੋਈ ਇਹ। ਦਸ ਹਜ਼ਾਰ ਰੁਪਏ ਤੋਂ ਉਹ ਦੋ ਸੌ ਰੁਪਇਆ ਹੋ ਜੇ, ਚਾਹੇ ਤਿੰਨ ਸੌ ਰੁਪਇਆ ਹੋ ਜੇ, ਤੁਸੀਂ ਦਸ ਹਜ਼ਾਰ ਮੰਨ ਕੇ ਚੱਲੋ ਪੰਜ ਸੌ ਰੁਪਇਆ ਤੁਸੀਂ ਪੰਤਾਲੀ ਦਿਨਾਂ ਬਾਅਦ ਬੈਂਕ ਨੂੰ ਵਾਪਸ ਦੇਣਾ। ਜਦੋਂ ਤੁਸੀਂ ਵਾਪਸ ਦੇ ਤਾ, ਉਦੋਂ ਬਾਅਦ ਫਿਰ ਚੱਕ ਕੇ ਵਰਤ ਲਓ, ਮਤਲਬ ਕਿ ਸਰਕਲ ਘੁਮਾਈ ਚਲੋ ਆਪਦਾ। ਬਹੁਤ ਹੀ ਵਧੀਆ U P I ਦਾ ਫੀਚਰ ਨਵਾਂ ਲੌਂਚ ਕੀਤਾ ਗਿਆ ਇਹ ਆਰ ਬੀ I ਵੱਲੋਂ, ਜਿਹੜਾ ਕਿ ਸ਼ਲਾਘਾ ਕਰਨੀ ਬਣਦੀ ਹੈਗੀ ਆ। ਹੁਣ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿੰਨੇ ਵੀ ਜਿਹੜੇ ਲੋਕ ਹੈਗੇ ਆ ਯੂ ਪੀ I transaction ਕਰਦੇ ਸੀਗੇ, ਉਹਨਾਂ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਗੱਲ ਹੈਗੀ ਹੈ, ਠੀਕ ਹੈ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।